ਮੈਂ ਬਈ ਹੁਣ ਗੱਲ ਦੱਸਦਾ ਵੀ ਮੈਂ ਕਮੇਟੀਆਂ ਸ਼ੁਰੂ ਕੀਤੀਆਂ ਸੀਗੀਆਂ ਪਹਿਲਾਂ, ਉਹ ਗੱਲ ਨੂੰ ਹੋ ਗਏ 4-5 ਮਹੀਨੇ। ਮੈਂ ਹਨਾ ਵੀ 9 ਮੈਂਬਰ ਮੇਰੇ ਹੋ ਗਏ ਸੀਗੇ, 10 ਵਾਲੀ ਕਮੇਟੀ ਸੀਗੀ, ਮੇਰੇ ਕੋਲ ਹੋ ਗਏ 90 ਰੁਪਏ।
ਤੇ ਪੈਸੇ ਸਾਰੇ ਕਿਹਦੇ ਕੋਲ ਸੀਗੇ?
ਪੈਸੇ ਸਾਰੇ ਸੀ ਆਪਣੇ ਕੋਲ ਸੀਗੇ।
ਠੀਕ ਆ।
ਤੇ ਫਿਰ ਮੈਂ ਹਨਾ,
ਤੂੰ ਪੈਸੇ ਫਿਰ ਕਿਹਨੂੰ ਫੜਾਏ ਆ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ ਸਾਰੀ ਗੱਲ। ਫਿਰ ਮੈਂ ਹਨਾ ਸਾਰਿਆਂ ਨੂੰ ਪੈਸੇ ਫੜਾ ਤੇ, ਜਿਹੜੇ ਹਨਾ ਤੇਰੇ ਵੀਰੇ ਨਿੱਕੀ ਨੇ ਉਹਦੇ ਹੁਸਨ ਦੀ ਤੇ ਮਹਿਕ ਦੇ, ਉਹ ਮੈਂ ਸਾਰਿਆਂ ਨੂੰ 40,
ਨਿੱਕੇ ਨੂੰ ਨਾ ਕਹਿ।
ਕਿਉਂ ਨਾ ਕਹਿ, ਹੁਣ ਤੈਨੂੰ ਗੁੱਸਾ ਲੱਗਦਾ ਇਹ ਪੈਸੇ ਸਾਰੇ ਕਮੇਟੀਆਂ ਦੇ ਖਾ ਗਈ ਆ।
ਨਾ ਨਿੱਕੇ ਨੂੰ ਨਾ ਕਹਿ। ਐਵੇਂ ਵੀਰੇ ਦੇਖੋ ਗਾਇਸ, ਦੇਖੋ ਨਾ ਮੈਂ ਤੋਂ ਕਿਸੇ ਤੋਂ ਪੈਸੇ ਲਿੱਤੇ, ਨਾ ਮੈਂ ਤੋਂ
ਇਹਨੇ ਕਮੇਟੀਆਂ ਸਾਰੇ ਤੋਂ ਇਕੱਠੀਆਂ ਕੀਤੀਆਂ, ਇਹਨੇ ਸਾਰੇ ਪੈਸੇ ਖਾ ਲਏ।
ਫੜਾਇਆ, ਮੈਂ ਇਹਨੂੰ 40 ਰੁਪਏ ਫੜਾਏ ਆ ਵੀਰੇ, ਮੈਂ ਆਪ ਕਹਿੰਦਾ ਇਹਨੂੰ।
ਕੀਤੇ। ਐਵੇਂ ਫੜਾਇਆ 40 ਰੁਪਏ।
ਲੈ ਇੱਕ ਗੱਪ ਕੱਢ ਮਾਰ ਕੇ ਮੈਂ ਤੈਨੂੰ 40 ਰੁਪਏ
ਫਿਰ ਹੋਰ ਕਿੱਧਰ ਗਏ ਪੈਸੇ? ਫਿਰ ਪੈਸੇ ਗਏ ਕਿੱਧਰ?
ਲੈ ਤੇ ਜਦੋਂ ਮੈਨੂੰ ਪੈਸੇ ਨਹੀਂ ਫੜਾਏ ਵੀਰੇ, ਐਵੇਂ ਖਾ ਕੇ ਪੈਸੇ ਕਿੱਥੇ ਖਾਦੇ ਜਾਣਗੇ ਮੈਥੋਂ?
ਖਾ ਗਈ, ਖਾਂਦੀ ਆ ਬਸ, ਖਾ ਗਈ ਹੋਣੀ ਆ।
ਐਂ ਹੀ ਖਾਦੇ ਜਾਂਦੇ ਨੇ ਉਹ। ਹੁਣ ਠੱਗੀਆਂ ਕਰਨ ਲੱਗ ਗਈ ਤੂੰ।
ਐਵੇਂ ਠੱਗੀਆਂ ਕਰਨ ਲੱਗ ਗਈ ਜੇ ਮੈਂ ਮੈਨੂੰ ਯਾਦ ਨਹੀਂ
ਨਹੀਂ ਹੁਣ ਕਹਿੰਦੀ ਵੀ
ਇਹ ਸਾਨੂੰ ਤਾਂ ਯਾਰ ਸਾਨੂੰ ਹੁਣ ਪਤਾ ਕਿਵੇਂ ਯਾਦ ਆਇਆ?
ਕੁਛ।
ਸਾਨੂੰ ਹੁਣ ਪਤਾ ਕਿਵੇਂ, ਸਾਨੂੰ ਪਤਾ ਕਿਵੇਂ ਯਾਦ ਆਇਆ?
ਕਮੇਟੀਆਂ ਦਾ ਰੌਲਾ ਨਿਬੜ ਗਿਆ ਕਿ ਨਹੀਂ?
ਇਹ ਹੁਣ ਫੇਰ ਦੁਬਾਰਾ ਕਹੀ ਜਾਂਦੀ ਸੀ, ਕਹਿੰਦੀ ਕਰੋ ਪੈਸੇ ਇਕੱਠੇ, ਕਮੇਟੀ ਪਵਾਈਏ।
ਲੈ ਵੀ ਅਸੀਂ ਫੇਰ
ਹੁਣ ਇਹਨੇ ਫੇਰ ਕਰਨੇ ਹੋਣਗੇ ਇਕੱਠੇ, ਇਹਨੇ
ਰਹਿਣ।
ਖਾ ਲਵਾਂ ਹੈ ਹੁਣ।
ਐਵੇਂ ਖਾ ਲਵਾਂ ਮੈਂ ਤਾਂ ਵੀਰੇ ਕਮੇਟੀ, ਮੈਂ ਤਾਂ ਪੈਸੇ ਪਾਉਂਦੀ ਵੀ ਨਹੀਂ, ਨਾਲੇ ਮੈਂ ਤਾਂ
ਫੇਰ ਖਾਣੇ ਆ ਹੁਣ। ਇਹਦੀ ਖਾਣ ਦੀ ਪਲੈਨਿੰਗ ਆ।
ਨਵੂ, ਮੈਂ ਤੈਨੂੰ 40
ਪਾਏ ਵੀ ਨਹੀਂ।
ਇਹ ਗੱਲ ਵੀ ਗਲਤ ਹੈ ਜੇ ਆਪਣੇ ਤਾਂ
ਰੁਪਏ ਫੜਾਏ ਆ, ਮੈਂ ਸਾਰਿਆਂ ਨੂੰ ਪੈਸੇ ਫੜਾ ਕੇ, ਮੈਂ ਤੈਨੂੰ 40 ਰੁਪਏ ਫੜਾਏ ਆ।
ਐਵੇਂ ਫੜਾਏ 40 ਰੁਪਏ ਫੜਾਏ ਤੂੰ ਮੈਨੂੰ, ਐਵੇਂ ਫੜਾਏ ਤੂੰ ਮੈਨੂੰ 40 ਰੁਪਏ,
ਮੇਰੀ ਗੱਲ ਸੁਣ,
ਮੈਂ ਉਧਰ ਆਪ ਜਾ ਕੇ ਤੈਨੂੰ 40 ਰੁਪਏ ਫੜਾ
ਐਵੇਂ
ਤੂੰ ਮੈਂਬਰ ਨਹੀਂ
ਕੇ ਆਇਆ।
ਤੂੰ ਤਾਂ ਉਹਨੇ ਫੜਾਇਆ ਹੋਣਾ।
ਬਣੀ ਆ, ਮੇਰੀ ਗੱਲ ਸੁਣ ਨਾ, ਉਹ ਤੂੰ ਮੈਂਬਰ ਨਹੀਂ ਬਣੀ ਆ, ਤੂੰ ਸਾਰੇ ਪੈਸੇ ਇਕੱਠੇ ਕਰਾ ਲਏ ਆ ਹਨਾ, ਤੇ ਸਭ ਨੇ ਤਾਂ ਹੁਣ ਆਦੇ ਪੈਸੇ ਲੈਣੇ ਆ।
ਮੈਂ ਨਹੀਂ ਮਾਸੀ, ਉਹਨੇ ਕਰਾਇਆ।
ਮੈਂ ਕਰਾ ਕੇ,
ਹੁਣ ਤੂੰ ਖਾ ਗਈ ਆ, ਅੱਗੇ ਹੁਣ ਫੇਰ ਕਮੇਟੀਆਂ ਭਰੋ ਅਗਲੇ,
ਹਾਂ, ਇਹ ਦੁਬਾਰਾ ਫੇਰ
ਮੈਂ ਕਰਾ ਕੇ ਸਾਰਿਆਂ ਨੂੰ,
ਫੇਰ ਖਾਣੇ ਆ।
ਸਕੈਮ ਕਰਨਾ ਚਾਹੁੰਦੀ ਆ।
ਮੰਮੀ ਜੀ, ਮੈਂ ਸਾਰਿਆਂ ਨੂੰ ਫੜਾ ਤੇ, ਮੰਮੀ ਜੀ,
ਇਹਨੂੰ ਆਏ ਹੁਣ ਭੁੱਲ ਗਏ ਹੋਣਗੇ ਸਾਰੇ।
ਹੂੰ।
ਮੈਂ ਪੈਸੇ ਸਾਰਿਆਂ ਨੂੰ ਫੜਾ ਤੇ, ਕੱਲੇ ਚਾਰ ਜਣੇ ਆਂਦੀ ਸੀ ਹਨਾ। ਮੇਰੇ ਕੋਲ ਸੀ 40 ਰੁਪਏ ਨਿੱਕੀ ਨਾ ਉਹਦੇ ਤੇ ਸੋਨੀ ਵੀਰੇ ਤੇ ਹਨਾ ਹੁਸਨ ਦੇ ਤੇ ਮਹਿਕ
ਨਾ ਤੂੰ ਮੈਨੂੰ ਕਦ ਦੱਸਿਆ ਅਸੀਂ 20 ਰੁਪਏ ਪਾ ਕੇ
ਖਾ ਖੂ ਕੇ ਨਿਬੇੜ ਕੇ
ਦੇ।
ਤੂੰ ਮੈਨੂੰ 40 ਰੁਪਏ।
ਕੰਮ, ਹੁਣ ਕਮੇਟੀਆਂ ਯਾਦ ਆ ਗਈਆਂ ਤੁਹਾਡੀਆਂ।
ਮੈਂ ਸਾਰੇ 40 ਰੁਪਏ ਦਹਾਂ ਦਹਾਂ ਵਾਲੇ ਨੋਟ ਤੇ ਇੱਕ ਠਿੱਕਰਾ ਤੇ ਇਹਨੂੰ ਫੜਾਏ ਸੀਗੇ।
ਅੱਛਾ,
ਨਾ ਗਲਤ ਗੱਲ ਆ।
ਅੱਜ 40 ਰੁਪਏ ਦੀ ਗੱਲ ਕਰ ਰਹੇ ਹੋ, ਲੈ ਲਿਓ, ਕੋਈ ਨਾ, ਛੱਡੋ ਪਰੇ।
ਹੁਣ ਦੱਸ ਕਿੱਧਰ ਗਏ? ਹੁਣ ਤੂੰ ਮੰਨ ਤਾਂ ਗਈ ਨਾ ਵੀ ਮੈਂ ਹੀ ਖਾਦੇ ਆ।
ਹਾਂ, ਤੇ ਜਿਹੜੇ ਪੈਸੇ ਖਾਦੇ ਆ ਲੋਕਾਂ ਦੇ, ਕਿਸ਼ਤਾਂ ਦੇ ਖਾਦੇ ਹਨਾ, ਕਮੇਟੀਆਂ
ਖਾਦੇ ਨਹੀਂ, ਐਡੀ ਗੱਲ ਨਾ ਕਰੋ, ਮੈਂ ਖਾਦੇ ਨਹੀਂ ਗੇ, ਮੈਂ ਏਦਾਂ ਕਹਿੰਦੀ ਐਵੇਂ ਖਾਦੇ ਆ ਮੈਂ।
ਸਹੀ ਆ, ਕਮੇਟੀਆਂ ਵਾਲੇ ਪੈਸੇ ਖਾ
ਮੈਂ ਤੈਨੂੰ ਆਪ ਫੜਾਇਆ।
ਆ ਬਈ।
ਹਾਏ ਤੇ ਵੱਡੀਆਂ ਕਮੇਟੀਆਂ ਕਿੱਥੇ ਪਵਾ ਲੇਗੀ ਤੂੰ ਫਿਰ? ਤੂੰ 10-10 ਰੁਪਏ ਖਾ ਗਈ।
ਇਹਨੇ ਨਵਾਂ ਸਕੈਮ ਸ਼ੁਰੂ ਕੀਤਾ, ਕਮੇਟੀਆਂ ਪਵਾਉਂਦੀ ਆ ਸਾਰਿਆਂ ਤੋਂ ਤੇ ਖਾ ਗਈ।
ਹਾਏ,
ਤੁਸੀਂ
ਹਾਂ
ਕਮੇਟੀਆਂ ਨਾ ਪਾਇਓ ਇਹਦੇ
ਐਵੇਂ ਖਾਂਦੀ ਆ ਗਾਇਸ।
ਚੱਲ ਹੁਣ ਕਮੇਟੀਆਂ ਫੇਰ
ਕੋਲ।
ਹਾਂ,
ਪਾਓ ਬਈ, ਫੇਰ ਖਾਊਗੀ।
ਤੁਹਾਡੀਆਂ ਕਮੇਟੀਆਂ 'ਚ ਮੈਂ ਕੀ ਖਾਣਾ?
ਨਵ ਦੱਸ ਕੀ ਕਹਿਣਾ?
ਨਾ ਬੋਲ ਤਾਂ ਸਾ ਮੰਨੀ ਦਾ ਨਹੀਂ ਹੁੰਦਾ।
ਨਾ ਤੁਹਾਡੇ ਮੈਂ ਪੈਸੇ ਖਾਦੇ ਜਾਂਦੇ। ਗਾਇਸ ਦੇਖੋ, ਗਾਇਸ ਦੇਖੋ ਉੱਥੇ ਗਾਇਸ,
ਬਗਾਸ
ਗਾਇਸ ਗੂਇਸ ਨਹੀਂ, ਹੁਣ ਤੂੰ ਠੱਗੀ ਮਾਰੀ ਆ, ਸਕੈਮਰ ਆ ਤੂੰ, ਸਕੈਮ ਕੀਤਾਗਾ, ਐਡਾ ਸਕੈਮ ਕੀਤਾ ਤੂੰ।
ਐਵੇਂ ਸਕੈਮਰ ਆ।
ਨਹੀਂ, ਗਲਤ ਗੱਲ ਆ, ਕਮੇਟੀਆਂ ਇਕੱਠੀਆਂ ਕਰਕੇ ਖਾ ਜਾਣਾ ਤੇ ਫੇਰ ਕਮੇਟੀਆਂ ਇਕੱਠੀਆਂ ਕਰੋ ਅਗਲੇ, ਹੁਣ ਫੇਰ ਖਾਵਾਂ ਹੁਣ।
ਹਾਂ, ਇਹਨੇ ਕਮੇਟੀਆਂ ਇਕੱਠੇ। ਨਾ ਉਹ ਬਹੁਤ ਬੇਇੱਜ਼ਤੀ ਵਾਲੀ ਗੱਲ ਆ ਤੇਰੇ ਲਈ। ਹੁਣ ਦੁਬਾਰਾ ਫੇਰ
ਐਵੇਂ ਬੇਸੀ ਗੱਲ ਇਸ ਗੱਲ ਆ ਵੀਰੇ।
ਕੀ ਲਿਆ ਤੂੰ 40 ਰੁਪਈਆਂ ਦਾ?
ਕੀ ਲਿਆ ਚਾਲੀਆਂ ਦਾ, ਤੂੰ ਦੱਸ।
ਮੇਰੇ ਕੋਲ ਮੈਂ ਨਾ ਮੇਰੇ ਕੋਲ ਯਾਦ ਹੀ ਨਹੀਂਗਾ ਜਦੋਂ ਨਾ ਇਹਨੇ ਮੇਰੇ ਪੈਸੇ ਫੜਾਏ, ਨਾ ਮੈਂ ਕੁਛ ਦਿੱਤੇ, ਨਾ ਮੈਂ ਕੋਈ ਮੋਮੋਸ ਨਹੀਂ ਕੀਤੇ।
ਖਾ ਖੂ ਲਿਆ ਉਹ ਮੋਮਸ ਖਾਲੇ ਹੋਣਗੇ।
ਨਹੀਂ, ਤੁਸੀਂ ਕਿੰਨਾ ਟਾਈਮ ਕਮੇਟੀਆਂ ਭਰੀਆਂ ਨੂੰ?
5-6 ਮਹੀਨੇ ਹੋ ਗਏ।
ਹਾਂ, 5-6 ਮਹੀਨੇ ਫਿਰ ਦੂਰੀ ਵਾਰ ਨਹੀਂ ਭਰਨੀ ਸੀ ਮਹੀਨੇ ਦੀ ਕਮੇਟੀ, ਫੇਰ ਆਉਣੀ ਸੀ ਕਮੇਟੀ ਦਾ ਮਹੀਨੇ ਬਾਅਦ ਆਉਣੀ।
ਤੇ ਇਹ ਸੁੱਖੇ ਦੇ ਬਾਅਦ ਦੀ ਗੱਲ ਸੀਗੀ।
ਤੇ ਇਹ ਖਾ ਹੀ ਗਈ, ਹੁਣ ਬਾਅਦ ਚ ਕਰਦੀ ਕੀ?
ਸੁੱਖੇ ਨੇ ਕਮੇਟੀ ਪੈਸੇ, ਸੁੱਖੇ ਨੇ ਸਾਰਾ ਕੁਝ ਕਰਨਾ, ਸੁੱਖੇ ਨੇ ਤਾਂ ਕੀਤਾ ਨਹੀਂ ਸੀ।
ਤੇ ਨਿਕਲੀ ਕਿਹਦੇ ਸੀ ਕਮੇਟੀ ਇਹ ਪਾਈ ਸੀਗੀ ਉਹ?
ਬਸ ਆਪ ਹੀ ਖਾ ਗਈ।
ਨਿਕਲੀ ਇਸ ਨਿਕਲੀ ਨਿਕਲੀ, ਤੂੰ ਦੱਸ ਸੁੱਖੇ ਨਿਕਲੀ।
ਨਿਕਲੀ ਨਹੀਂ, ਤੁਸੀਂ ਕਿਹਾ ਵੀ ਸਾਰਿਆਂ ਨੂੰ ਹਨਾ ਫੜਾ ਦੇ ਪਏ, ਮੈਂ ਸਾਰਿਆਂ ਨੂੰ ਫੜਾ ਜਾਂਦੇ। ਕੱਲੇ
ਆਪ।
ਪਤਾ ਕੀ ਗੱਲ ਆ, ਇਹ ਕਮੇਟੀ ਕਿਸ਼ਤਾਂ ਇਕੱਠੀਆਂ ਕਰਕੇ ਕਮੇਟੀਆਂ ਫਿਰ ਕਮੇਟੀ ਕੱਢਣੀ ਹੁੰਦੀ ਆ।
ਜੋਨੀ ਵੀਰ ਦੇ ਹੁਸਨ ਦੀ ਤੇ ਮੈਂ ਕਿਤੇ ਦੇ ਦੇ ਰਹਿ ਗਏ ਸੀ ਤੇ ਮੈਂ ਸਾਰੇ 40 ਦੇ 40 ਰੁਪਏ ਇਹਨੂੰ ਫੜਾਏ ਸੀਗੇ।
ਅੱਛਾ,
ਇੱਕ ਵਾਰ ਠਿਕਰਾ ਸੀਗਾ ਤੇ ਦਸਾਂ ਦਸਾਂ ਵਾਲੇ ਨੋਟ।
ਦੇ ਫਿਰ ਖਾ ਗਈ ਹੈ।
ਖਾ ਗਈ ਬਈ, ਆਪਾਂ ਤਾਂ ਕਹਿ ਨੀ ਸਕਦੇ ਖਾਦਾ ਕਿਹਨੇ।
ਦੱਸ ਹੁਣ।
ਹੁਣ ਲੋਕਾਂ ਨੂੰ ਦੱਸੋ ਵੀ ਭਾਈ ਕਮੇਟੀਆਂ ਕਮੂਟੀਆਂ ਦਾ ਬੰਦਾ ਸੋਚ ਸਮਝ ਕੇ ਵੇਖਿਆ ਕਰੋ, ਫੇਰ ਪਾਇਆ ਕਰੋ।
ਸਕੈਮ ਆ ਗਿਆ ਬਹੁਤ ਵੱਡਾ।
ਆ ਇਹਦਾ ਮੂੰਹ ਦੇਖ ਲਓ ਭਾਈ। ਇਹ ਜੇ ਤੁਹਾਨੂੰ ਕਿਸੇ ਨੂੰ
ਇਹ
ਧਿਆਨ ਨਾਲ ਦੇਖੋ, ਧਿਆਨ ਨਾਲ।
ਕਹਿੰਦੀ ਹੈ ਵੀ ਆਪਾਂ ਕਮੇਟੀ ਪਵਾਈਏ, ਕੋਈ ਦਸਾਂ ਵਾਲੀ ਨਹੀਂ, ਕੋਈ 20 ਵਾਲੀ ਨਹੀਂ, ਇਹਦੇ ਕੋਲ ਕਮੇਟੀ ਨਾ ਪਾਈ ਜਾਵੇ।
ਗਾਇਸ, ਮੈਂ ਨਵਜੋਤ ਕੌਰ ਸਿੱਧੂ, ਤੁਹਾਨੂੰ ਪਤਾ ਹੀ ਹੋਏਗਾ,
ਇਹ ਸਕੈਮ ਕਰਦੀ ਹੈ ਬਾਈ।
ਨਵਜੋਤ ਕੌਰ ਸਿੱਧੂ।
ਹਾਂ, ਵੱਡੀ ਨੂੰ ਪਾਇਆ ਕਰੋ ਕਮੇਟੀਆਂ।
ਇਹਨੇ ਸਾਡੇ 40 ਰੁਪਏ ਖਾ ਲਏ ਆ ਪਹਿਲਾਂ।
ਤੂੰ ਪਾਇਆ ਕਰੇ ਕਮੇਟੀਆਂ ਹੁਣ? ਨਹੀਂ ਪਵਾ ਲਿਆ ਕਰੇ।
ਇਹ ਪਾਉਂਦੀ ਨਾ? ਨਹੀਂ, ਇਹ ਨਹੀਂ ਪਾਉਂਦੀ ਆ।
ਹਾਂ, ਤੂੰ ਫੇਰ ਪਾਇਆ ਕਰ ਕਮੇਟੀਆਂ।
ਇਹ ਅੱਜ ਕਹੀ ਜਾਂਦੀ ਸੀ, ਨਾਂ ਲਿਖੀ ਜਾਂਦੀ ਸੀ ਕਾਪੀ ਤੇ, ਕਹਿੰਦੀ ਨਾਂ ਲਿਖਾ ਦਿਓ ਜਿਹਨੇ ਜਿਹਨੇ ਕਮੇਟੀ ਪਾਉਣੀ।
ਮੈਂ ਨਾ ਮੈਂ ਕਦੇ ਕਮੇਟੀਆਂ ਪਵਾਈ ਆ, ਨਾ ਮੈਂ ਕਿਸੇ ਤੋਂ ਲਿੱਤੀ ਆ, ਨਾ ਮੈਂ ਕਿਸੇ ਨੂੰ
ਨਹੀਂ, ਕਮੇਟੀ ਦਾ ਹੁਣ ਅਗਲੇ ਨੇ ਭਰੀ, ਅਗਲਾ ਮਹੀਨੇ ਬਾਅਦ ਤਾਂ ਅਗਲਾ ਯਾਦ
ਹਾਂ,
ਦਿੱਤੀ ਆ।
ਕਰਦਾ ਹੀ। ਹੁਣ 6 ਮਹੀਨੇ ਹੋ ਗਏ ਕਮੇਟੀਆਂ ਪਾਈਆਂ ਨੂੰ।
ਸਾਡੇ ਯਾਦ ਹੀ ਨਹੀਂ ਆਇਆ ਹੁਣ।
ਮੈਂ ਸਭ ਉਹਦੀ ਸੁੱਖੇ ਦੇ ਮੇਰੇ
ਅਸੀਂ ਤਾਂ ਕਿਹਾ ਵਿਆਜ ਲੱਗੀ ਜਾਂਦਾ ਹੁਣ, ਵਧੀ ਜਾਂਦੇ ਹੋਣਗੇ।
ਵਿਆਜ ਤਾਂ ਹੁਣ ਤਾਂ 500-600 ਰੁਪਏ ਬਣ ਗਿਆ ਹੁਣ ਜਿਹੜੇ ਹਿਸਾਬ ਨਾਲ
ਪੈਸੇ ਰਹਿੰਦੇ ਆ 20 ਰੁਪਏ ਦੇਣ ਵਾਲੇ। ਸੁੱਖੇ, ਜਦੋਂ ਅਸੀਂ ਕਮੇਟੀਆਂ
ਹੋਰ।
ਕਮੇਟੀਆਂ ਖਾਧੀਆਂ ਲੋਕਾਂ ਦੀਆਂ।
ਪਾਈ ਸੀ ਮੇਰੇ ਪਾਪਾ ਨੇ ਤੇ ਮੈਂ ਤੇ ਰਾਮ ਨੇ, ਤੂੰ ਪੈਸੇ ਦੇਣ ਵਾਲੇ ਰਹਿੰਦੇ ਆ।
ਤੇ ਮੈਂ ਤੁਹਾਨੂੰ 40 ਰੁਪਏ ਆ ਫੜਾਏ ਆ।
ਤੇ ਫਿਰ ਇਹਨਾਂ ਦੇ ਕਿੱਥੇ ਆ?
ਤੇ ਤੈਨੂੰ ਫੜਾਏ 40 ਰੁਪਏ ਸਾਰੇ।
40 ਰੁਪਏ ਸਾਰੇ ਸਾਡੇ, 30 ਰੁਪਏ ਤਾਂ ਸਾਰੇ ਸਾਡੇ ਆ ਗਏ ਆ।
ਰਾਮ ਜੀ ਦਾ ਮੇਰੇ ਕੋਲ ਕਮੇਟੀ ਨਹੀਂ ਆਈ ਸੀ। ਆਹ ਗੱਲ ਤਾਂ ਪੱਕੀ, ਰਾਮ ਜੀ ਮੇਰੇ ਕੋਲ ਕਮੇਟੀ ਨਹੀਂ ਆਈ, ਕੱਲੇ
ਨਹੀਂ,
ਚੱਲ, ਪਾਪਾ ਨੇ ਵੀ ਪਾਈ ਸੀ, ਮੈਂ ਵੀ ਪਾਈ ਸੀ ਕਮੇਟੀ।
ਤੂੰ ਦਿੱਤੇ 10 ਰੁਪਏ ਮੈਨੂੰ।
ਪੈਸੇ ਕਿਹਦੇ ਕਿਹਦੇ ਕੋਲ ਸੀਗੇ? ਕਿਹਨੇ ਕਿਹਨੇ ਵੰਡੇ ਪੈਸੇ ਦੱਸੋ ਮੈਨੂੰ, ਵੰਡ ਕੇ ਖਾਦੇ ਤੁਸੀਂ ਕਮੇਟੀਆਂ ਦੇ ਪੈਸੇ?
ਹਾਂ, ਇਹਨਾਂ ਨੇ ਵੰਡੇ ਆ।
ਨਾ ਮੈਨੂੰ ਕਿਸੇ ਨੇ ਦਿੱਤੇ, ਨਾ ਮੈਂ ਕਿਸੇ ਨੂੰ ਦਿੱਤੇ।
ਤੇਰਾ ਕੌਣ ਸੀ ਤੇਰੇ ਨਾਲ ਪਾਰਟਨਰ?
ਮੇਰੇ ਪਾਪਾ ਨੇ ਮੈਨੂੰ 20 ਰੁਪਏ ਦਿੱਤੇ ਆ, ਮੈਂ ਸੁੱਖੇ
ਜੇ 40 ਰੁਪਈਆ 20 ਤੂੰ ਖਾ ਗਈ, 20 ਉਹ ਖਾ ਗਏ ਹੁਣ।
ਤੇ ਮੈਂ ਪੈਸੇ ਮੈਂ ਸਾਰੇ ਕਿਉਂ
ਨੂੰ ਫੜਾ ਤੇ।
ਨਹੀਂ, ਮੈਂ ਤਾਂ ਮੋੜ ਤੇ, ਮੈਂ ਤਾਂ
ਸੁੱਖੇ, ਤੂੰ ਕਿੰਨੇ ਖਾਦੇ ਆ?
ਮੈਂ ਵੀ ਡੱਕਾ ਨਹੀਂ ਖਾਧਾ। ਮੈਂ ਤੈਨੂੰ ਸੱਚ ਦੱਸਦਾ, ਮੈਂ ਕਮੇਟੀਆਂ ਪਵਾਈਆਂ, ਫਿਰ ਜਿੰਨਾ ਜਿੰਨਾ ਟਾਈਮ ਪੈਸੇ ਫੜੇ ਸੀ, ਫਿਰ ਮੈਂ ਸਾਰਿਆਂ ਨੂੰ ਫੜਾ ਤੇ ਵਾਪਸ।
ਇਹਨੂੰ ਮੈਂ ਕਿਹਾ ਤੂੰ ਰਹਿਣ ਦੇ ਪੰਗਾ ਲੈ ਇਹਨੂੰ ਮੁੜ ਕੇ। ਮੈਂ ਕਿਹਾ ਤੂੰ ਕਿਹਦੇ ਕਿਹਨੂੰ ਕਿਹਨੂੰ ਪੈਸੇ ਮੋੜੇਗਾ ਆਪਦੇ ਕੋਲੋਂ, ਹਨਾ?
ਕੱਲੇ ਫਿਰ ਤੁਸੀਂ ਚਾਰਿਆਂ ਰਹਿ ਗਏ ਸੀ, ਤੂੰ ਵੀਰ ਤੇ ਨਿੱਕੀ ਨਹੁੰ ਤੇ ਹੁਸਨ ਤੇ ਮੈਂ।
ਇਹ ਮੋੜਿਆ ਨੀ।
ਆ ਮੈਂ ਚਾਰਾਂ ਜਾਣਾਂ ਦੇ ਪੈਸੇ ਨਿੱਕੀ ਨਹੁੰ ਨੂੰ ਫੜਾਏ ਸੀ।
ਹਾਂ, ਫੇਰ ਸਹੀ ਕਿਹਾ ਇਹਨੇ।
ਨਿੱਕੀ ਨਹੁੰ ਕਹਿੰਦੀ ਰਾਮ ਦੇ
ਇਹਨੇ ਖਾ ਗਈ।
ਐਵੇਂ ਫੜਾਈ, ਮੈਂ
ਪੈਸੇ ਵਿੱਚ ਹੈਗੇ,
ਇਹਨੇ
ਕਿਸੇ ਨੂੰ ਪੈਸੇ ਦਾ ਹੁਣ ਨਹੀਂ ਲਾਉਣਾ ਚਾਹੁੰਦੀ।
ਰਾਮ ਦੀ ਕੋਈ ਵਿੱਚ ਕਮੇਟੀ ਹੋਈ ਨਹੀਂ ਸੀ ਪਹਿਲੀ ਗੱਲ।
ਬਸ ਇਹ ਕਮੇਟੀ ਕੈਂਸਲ ਹੋ ਗਈ ਸੀ ਤੇ ਇਹ ਸਾਰੇ ਪੈਸੇ ਖਾ ਗਈ ਜਿਹੜੇ ਵਾਧੇ ਘਟਦੇ ਸੀ।
ਐਵੇਂ ਵਾਧੇ ਕਰਦੀ ਸੀ, ਮੈਂ ਕੁਛ ਨਹੀਂ ਕੀਤਾ ਗਾਇਸ, ਮੇਰੇ ਤੇ ਵਿਸ਼ਵਾਸ ਰੱਖੋ।
ਫਿਰ ਕਿੱਧਰ ਗਏ ਪੈਸੇ? ਫਿਰ ਜਨਤਾ ਸਵਾਲ ਇਹੀ ਪੁੱਛਦੀ ਵੀ ਪੈਸੇ ਗਏ ਕਿੱਧਰ?
ਪੈਸੇ ਗਏ ਕਿਧਰੇ? ਸੁੱਖੇ ਨੂੰ ਪੁੱਛੋ ਜਿਹਨੇ ਕਮੇਟੀਆਂ ਪਾਈਆਂ ਸੀ, ਇਹਦਾ ਹੱਕ ਬਣਦਾ ਸੀ।
ਮੈਂਬਰ ਦੋ ਆ ਇਹ ਕਮੇਟੀਆਂ
ਹਾਂ,
ਤੇ ਕਮੇਟੀਆਂ ਪਵਾ ਕੇ ਮੈਂ ਤੈਨੂੰ
ਵਾਲੇ ਤੇ ਇੱਕ ਦੂਜੇ ਦਾ ਨਾਂ ਲਾਈ ਜਾਂਦੇ ਆ।
ਇੱਕ ਮਿੰਟ, ਮੇਰੀ ਗੱਲ ਸੁਣੋ।
ਫੜਾ ਦੀਆਂ ਸੀਗੀਆਂ, ਕਮੇਟੀਆਂ ਪਵਾ ਕੇ ਮੈਂ ਤੈਨੂੰ ਫੜਾ ਦੀਆਂ ਸੀਗੀਆਂ।
ਸੁੱਖੇ ਨੇ ਕਮੇਟੀਆਂ ਪਾਈਆਂ ਗਾਇਸ, ਸੁੱਖੇ ਨੂੰ ਮੋੜਨਾ ਚਾਹੀਦਾ ਸੀ, ਇਹਨੇ ਮੈਨੂੰ ਕਾਹਤੋਂ ਫੜਾ?
ਲੈ, ਤੇ ਮੈਂ ਤੈਨੂੰ 40 ਰੁਪਏ ਫੜਾਏ ਆ।
ਨਾ ਇਹਨੇ ਮੈਨੂੰ ਫੜਾਏ, ਨਾ ਮੈਂ ਦਿੱਤੇ।
ਮੈਂ ਤੈਨੂੰ ਆਖਿਆ ਵੀ ਇਹਨਾਂ ਨੂੰ ਫੜਾ ਦੀ ਤੇ ਤੂੰ ਫੜਾਏ ਨੀ, ਤੂੰ ਖਾ ਗਈ।
ਖਾ ਗਈ।
ਐਵੇਂ ਖਾ ਗਈ, ਮੈਂ ਪੈਸੇ ਤਾਂ ਖਾ ਹੀ ਨਹੀਂ
ਖਾ ਗਈ।
ਸਿੱਧਾ ਸਾਫ
ਸਕਦੀ।
ਸੂਟ ਸਾਟ ਲੈ ਆਈ ਹੋਊਗੀ ਇਹ, ਸੂਟ ਲੈ ਕੇ ਆਈ, ਟੋਪੀ ਲੈ ਆਊਗੀ।
ਸਾਫ ਕਲੀਅਰ ਹੋ ਰਿਹਾ ਨਾ ਵੀ ਤੂੰ ਖਾਦੇ ਆ। ਕੀ ਲਿਆਂਦਾ?
ਚੱਲ
40 ਰੁਪਏ ਦਾ ਕੋਈ ਸੂਟ
ਟੋਪੀ ਲੈ ਕੇ ਆਏ।
ਚੱਲ, ਟੋਪੀ ਲੈ ਕੇ ਆਈ ਹੁਣ।
40 ਰੁਪਏ, 40 ਰੁਪਏ ਦਾ ਮੇਰੇ ਕੋਲ ਉਹ ਪਾਇਆ
ਤਾਂ ਤਾਂ ਵਾਰ ਵਾਰ ਟੋਪੀ
ਅੱਜ ਇਹਨੂੰ ਟੋਪੀ ਤੋਂ ਯਾਦ
ਉਹ ਚੱਕ ਕੇ
ਟੋਪੀ ਲੈ ਲੈ ਦਿਖਾਉਂਦੀ ਆ।
ਆਇਆ ਇਹਨੂੰ। ਨਹੀਂ, ਟੋਪੀ ਤੋਂ ਯਾਦ ਆਇਆ ਵੀ ਫੇਰ ਕਮੇਟੀਆਂ ਭਰਾਵਾਂ, ਟੋਪੀ ਫੇਰ ਲਾਉਂਗੀ
ਹਾਂ, ਵੀ ਨਵੀਂ ਟੋਪੀ ਲਿਆਉਂਗੀ। ਹਾਂ,
ਐਵੇਂ ਆਪਣੇ ਕੋਲ ਵਾਧੂ ਆ, ਮੈਂ ਪਾਇਆ ਮੇਰੇ ਕੋਲ ਜੋੜੇ ਪਏ ਨਾ ਆਪਾਂ ਵੀ ਮਰਜ਼ੀ ਦੇ
ਜੋੜੇ ਟੋਪੀਆਂ ਦੇ ਜੋੜੇ।
ਟੋਪੀਆਂ ਦੇ ਜੋੜੇ।
ਐਵੇਂ ਟੋਪੀਆਂ ਦੇ ਜੋੜੇ ਪਏ।
ਮੈਂ ਦੱਸਦਾ ਸੱਚ ਗੱਲ ਵੀ ਤੁਹਾਨੂੰ।
ਨਹੀਂ ਨਹੀਂ, ਆਈ ਹੋਈ ਗੱਲ ਅੱਜ ਨੂੰ ਟੋਪੀ ਕੱਢੀ, ਯਾਦ ਆ ਗਈ ਗੱਲ ਵੀ ਟੋਪੀ ਲਈ ਸੀ ਕਮੇਟੀਆਂ ਖਾਤਰ ਤੇ
ਪੈਸੇ ਪੈਸੇ ਸੀਗੇ ਮੇਰੇ ਕੋਲ
ਹਾਂ,
ਕਹਿੰਦਾ ਫੇਰ ਕਮੇਟੀਆਂ ਪਾਉਣ ਲਈ।
ਇਕੱਲੇ 40 ਰੁਪਏ ਹੈਗੇ ਤੁਹਾਡੇ। ਮੈਂ ਹਨਾ ਨਿੱਕੀ ਨੂੰ ਘਰੇ ਜਾ ਕੇ ਵਿਹੜੇ 'ਚ ਟੈਜਨ ਮੰਜੇ ਤੇ ਬੰਨਿਆ ਵਾ ਸੀਗਾ। ਮੈਂ ਨਿੱਕੀ ਦੇ ਮੂਹਰੇ ਆ, ਨਿੱਕੀ ਨੇ ਉਹਨੂੰ ਮੈਂ ਗੇਟ 'ਚ ਫੜਾਏ 40 ਰੁਪਈਏ ਗਾਂ ਮੈਨੂੰ ਆਪਾ
ਨਹੀਂ, ਇਹ ਸਹੀ ਦੱਸਦਾ, ਫਿਰ ਇੱਕ ਵਾਰ ਤੇ ਡੱਕਿਆ ਹੋਇਆ, ਇਹ ਸਹੀ ਦੱਸਦਾ ਨਾ।
ਹੁਣ ਤੂੰ ਦੱਸ ਫਿਰ, ਉਹ ਤਾਂ ਸਾਰਾ ਤੈਨੂੰ ਦੱਸੀ ਜਾਂਦਾ ਵੀ ਆਹ ਕੁਛ ਸੀਗਾ, ਉਹ ਕੁਛ ਸੀਗਾ, ਤੂੰ ਦੱਸ ਹੁਣ ਕੀ ਕਹਿਣਾ ਚਾਹੁੰਦੀ ਆ?
ਐਵੇਂ ਰੱਖਿਆ ਵਾ ਮਾਸੀ।
ਹਾਂ, ਟੋਪੀ ਲਕੋਣਾ ਹੈ, ਸਾਨੂੰ ਪਤਾ ਵੀ ਕਿਸ਼ਤਾਂ ਨਾਲ ਹੀ ਆਈ ਹੈ।
ਬਸ ਇਹਨੂੰ ਗੱਲ ਹੀ ਨਹੀਂ ਆਉਂਦੀ, ਗੱਲ ਹੀ ਨਹੀਂ ਆਉਂਦੀ।
ਤੂੰ ਮਾਸੀ ਉਦੋਂ ਕੋਲੇ ਕੋਲੇ ਸੀਗੀ ਮਾਸੀ।
ਹਾਂ, ਨਹੀਂ ਨਹੀਂ, 40 ਰੁਪਏ ਹੋਰ ਪਾ ਕੇ
ਲੈ
ਹੁਣ ਗਾਇਸ ਮੇਰੀ ਗੱਲ ਸੁਣੋ,
ਅਸਮਾਂ ਦੀ ਟੋਪੀ ਲਈ ਆਈ ਹੈ।
ਹੁਣ ਤਾਂ ਭਲਾ ਤੂੰ ਟੋਪੀ ਲੈ ਲਾ, ਭਲਾ ਲਾ ਦੇ।
ਨਾ ਮੈਂ ਕਿਸ ਤੋਂ ਪੈਸੇ ਲਿੱਤੇ, ਨਾ ਮੈਂ ਕਿਸ ਤੋਂ ਦਿੱਤੇ। ਸਾਡੇ 20 ਰੁਪਏ ਸੀ, ਸਾਨੂੰ ਮੋੜੋ, ਇੰਨੀ ਗੱਲ ਆ ਤਾਂ ਮੈਨੂੰ ਦੱਸ।
ਲੈ
ਅੱਜ ਤੇਰੇ ਕੋਲ ਮੋੜ ਕੇ 20 ਰੁਪਏ
ਤੂੰ ਸਾਡੇ 40 ਰੁਪਏ ਫੜਾ ਜਿਹੜੇ ਖਾ
ਅੱਗੇ ਫਿਰ ਮੈਂ ਮਾਸੀ ਕਿੱਥੋਂ ਮੋੜੂ?
ਖਾ ਕੇ ਆਪ
ਗਈ।
ਖਾ ਕੇ
ਐਵੇਂ
ਤੇ ਪੈਸੇ ਸਾਤੋਂ 20
ਸਾਰੇ
ਕਰਦੇ ਆ ਪੈਸੇ
ਰੁਪਏ ਮੰਗਦੇ ਲੈ।
ਪੈਸੇ ਖਾ ਗਈ, ਇਹਨੇ ਖਾਦੇ ਸਾਰੇ ਪੈਸੇ।
ਕਮੇਟੀ ਦਾ ਕੰਮ ਸ਼ੁਰੂ ਕਿਹਨੇ ਕੀਤਾ ਹੈ?
ਉਹਨੇ।
ਮੈਂ ਕੀਤਾ
ਸਾਡੇ ਤੋਂ ਤਾਂ ਤੂੰ ਲਈਆਂ, ਅਸੀਂ ਤਾਂ ਨਵੂ ਕੋਲੇ
ਤੇ ਕਿਸ਼ਤਾਂ ਇਕੱਠੀਆਂ ਕਿਹਨੇ ਕੀਤੀਆਂ ਸੀ?
ਉਹਨੇ ਕੀਤੀ ਆ।
ਭਰੀਆਂ।
ਤੁਸੀਂ ਕਿਹਦੇ ਕੋਲ ਭਰੀਆਂ ਸੀਗੀਆਂ?
ਨਵੂ ਕੋਲੇ।
ਜਿਹਦੀਆਂ ਕਿਸ਼ਤਾਂ ਖਾਧੀਆਂ ਗਈਆਂ ਉਹ ਨਵੂ ਕੋਲੇ ਗਈਆਂ, ਸੁੱਖੇ ਕੋਲ ਕਿਸੇ ਦੀ, ਸੁੱਖੇ ਨੇ ਜਿਹਦੀ ਵੀ ਕਿਸ਼ਤ ਲਈ ਆ ਉਹਨੇ ਮੋੜ ਕੇ ਆਇਆ।
ਹਾਂ, ਸੁੱਖੇ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ, ਇਹਦੇ ਨਾਲ ਸੀ ਗੱਲ ਤਾਂ ਸਾਰੀ, ਇਹ ਮੁੱਕਰਦੀ ਹੈ।
ਇਹ ਮੁੱਕਰਦੀ ਆ ਨਾ ਹੁਣ
ਸੁੱਖਾ ਕਹਿ ਕੇ ਸੁੱਖੇ ਦੇ ਕੋਲ ਇੱਕ ਕਾਪੀ ਸੀ, ਨਾਲ ਉਹਦੇ
ਤਾਂ ਕਿ ਨੂੰ ਯਾਦ ਆ ਗਿਆ ਫੇਰ
ਹਾਂ
ਰਾਮ ਸੀ। ਸੁੱਖਾ ਕਹਿ ਗਿਆ
ਇਕੱਠੇ ਕਰਕੇ ਤੂੰ 40 ਰੁਪਏ
ਹਾਂ, ਇਹਨੇ
ਵੀਰੇ ਮੈਨੂੰ 20 ਰੁਪਏ ਦੇ।
ਹੋਰ ਪਾ ਕੇ ਟੋਪੀਆਂ ਲਿਆ,
ਕਿਹਾ ਚੱਲ ਫੇਰ ਦਿਹਾੜੀ ਬਣਾ ਲਾ।
ਵੀ ਜਾ
ਟੋਪੀ ਟਾਪੀ ਲਿਆ।
ਤੂੰ ਸਾਰੇ ਤੇਰੇ ਪੈਸੇ ਮੰਗੇ ਆ।
ਨਿੱਕੀ ਨੇ ਮੈਂ ਤੈਨੂੰ 40
ਹੁਣ ਦੇਖ ਕਿਵੇਂ ਆਕੜਦੀ।
ਕਾਪੀ ਮੇਰੇ ਕੋਲ ਹਜੇ ਵੀ ਹੋਊਗੀ।
ਦੇਖੋ ਇੰਨੇ ਲੋਕਾਂ ਦੇ ਪੈਸੇ ਖਾ ਕੇ ਹੁਣ ਇਹ
ਚੱਲ ਦਿਖਾ ਕਾਪੀ ਕਿੱਥੇ ਆ।
ਜਾਈ ਜਾਈ ਉਹ ਚ
ਆਕੜਦੀ ਆ।
ਮੈਂ ਕਿੱਥੋਂ ਲਿਆਵਾਂ, ਮੈਨੂੰ ਕੀ ਪਤਾ।
ਪਈ ਹੋ ਪ੍ਰੈਸ਼ਨ ਟੇਬਲ ਤੇ। ਕੱਲ ਨੂੰ ਤੈਨੂੰ ਕਾਪੀ ਦਿਖਾਉਂ ਜੇ ਉੱਤੇ ਹੋਇਆ ਨਾ।
ਅੱਛਾ, ਕਾਪੀ ਤੇ ਤੇਰੇ ਕੋਲ ਲਿਖਿਆ ਵਾ ਹੈਗਾ?
ਹਾਂ ਸ਼ਾਇਦ
ਚਲੋ
ਸਬੂਤ ਆ ਸੁੱਖੇ ਕੋਲ।
ਦੇਖੋ ਵੇਖੋ ਜੇ ਹੋਇਆ ਤਾਂ ਉਹ ਚ ਪਿਆ ਸੀ।
ਲਿਖਤੀ ਸਬੂਤ ਵੀ ਹੈਗਾ ਆਪਣੇ ਕੋਲੇ। ਉਹਨੇ ਤਾਂ ਸਾਰੀਆਂ ਕਾਪੀਆਂ ਮਚਾਤੀਆਂ, ਉਹਨੇ ਮਚਾਤੀਆਂ, ਕੋਈ ਸਬੂਤ ਨਹੀਂ ਛੱਡਿਆ।
ਨਹੀਂ, ਤੂੰ ਸੋਚ ਲੈ, ਫਿਰ ਵੀ ਯਾਦ ਕਰ ਲੈ।
ਮੈਂ ਨਾ ਮੈਨੂੰ ਸੁੱਖੇ ਨੇ 20 ਰੁਪਏ ਦਿੱਤੇ, ਨਾ ਮੈਂ ਕੀਤੇ
ਖਾਦੇ ਆ ਸਬੂਤ ਬਚਾ
ਇਹ ਸਾਰੇ।
ਸਾਰੇ, ਤਾਂ ਕਿ ਮੈਂ ਫੜੀ ਨਾ ਜਾਵਾਂ।
ਹੁਣ ਕਿੱਧਰ ਚੱਲੀ,
ਇਹ ਹੁਣ
ਕਿੱਧਰ ਚੱਲੀ?
ਕਈ ਹੁਣ ਤੇ ਘਰੇ
ਗਈ।
ਚਲੋ ਚੱਲ ਠੀਕ ਆ ਸੁੱਖੇ।
ਠੀਕ ਆ ਵੀਰੇ।
ਕਿਤੇ ਨਹੀਂ ਗਈ, ਉਹ ਖੜ ਗਈ ਜਾ ਕੇ।
ਖੜ ਗਈ।
ਪੈਸੇ ਖਾ ਕੇ ਖੜ ਗਏ ਉੱਥੇ ਜਾ ਕੇ।
ਵੀਰੇ ਨੂੰ ਵਲੌਗ ਦਿਖਾਇਆ।
ਕਿੱਧਰ ਚੱਲੀ ਸੀਗੀ
ਤੂੰ
ਹੁਣ ਹੋਰ?
ਇਹ ਗਿਣਨ ਗਈ ਸੀਗੀ, ਇਹ ਗਿਣਨ ਗਈ ਸੀ ਪੈਸੇ ਵੀ
ਰੀਲ ਦੇਖਣ ਗਈ ਸੀ, ਮੈਂ ਕਿਹਾ ਪਈ ਆ ਉੱਥੇ।
ਨਹੀਂ ਤੂੰ ਬਸ ਹੁਣ ਸੱਚ ਤੋਂ ਤੂੰ ਭੱਜ ਰਹੀ ਆ,
ਕਿੰਨੇ ਸੀਗੇ ਤੇ ਕੀ ਕੀ ਲਿਆ ਸੀਗਾ ਮੈਂ, ਵੀ ਕੀ ਕੀ ਲਿਆ ਸੀਗਾ।
ਐਵੇਂ ਮੈਂ ਤਾਂ ਖੜੂੰਗੀ, ਐਵੇਂ ਤੇਰਾ ਐਵੇਂ ਭੱਜ ਰਹੀ ਆ।
ਭੱਜ ਰਹੀ ਆ ਸੱਚ ਤੋਂ। ਝੂਠਾ ਬੰਦਾ ਭੱਜਦਾ ਹੁੰਦਾ ਫਿਰ, ਜਿਹੜਾ ਸੱਚ।
ਇੱਥੇ ਖੜੀ ਆ
ਪੈਸੇ
ਹਾਂ, ਇਹ ਤੇ ਖੜ ਨਾ ਦੱਸ ਵੀ ਹਾਂ, ਵੀ ਹਾਂ ਮੈਂ ਪੈਸੇ ਨਹੀਂ ਖਾਦੇ ਕਹਿ।
ਮੈਂ, ਜੇ ਕਿਸੇ ਦਾ ਹੱਕ ਆ ਤਾਂ ਇੱਥੇ ਆ। ਨਹੀਂ ਖਾਦੇ ਮੈਂ ਪੈਸੇ।
ਖਾਦੇ ਆ
ਫਿਰ ਕਿੱਥੇ ਗਏ ਪੈਸੇ ਉਹ?
ਤੇ ਫਿਰ ਸੁੱਖੇ ਨੂੰ ਪੁੱਛਣਾ, ਸੁੱਖੇ ਨੇ ਲਿੱਤੇ, ਸੁੱਖੇ ਨੇ ਜੋ ਕਰੋ ਕੀਤਾ, ਸੁੱਖੇ ਨੇ
ਮੈਂ
ਤੂੰ ਨਹੀਂ, ਤੂੰ ਕਮੇਟੀ
ਖਾਦੇ।
ਤਾਂ 40 ਰੁਪਏ ਫੜਾਇਆ ਗੇਟ 'ਚ
ਭਰੀ ਸੀਗੀ? ਦੋ ਸੁੱਖ ਚੁੱਪ ਕਰ ਜਾ,
ਐਵੇਂ ਫੜਾ ਮੈਂ 40 ਰੁਪਏ, ਝੂਠ ਬੋਲੀ ਜਾਂਦਾ ਸੁੱਖੇ।
ਖੜੀ ਆ, ਤੈਨੂੰ ਗੇਟ 'ਚ ਬੁਲਾਇਆ, ਤੈਨੂੰ ਮੈਂ 40 ਰੁਪਏ ਫੜਾਇਆ।
ਹੱਸੀ ਤਾਂ ਜਾਣਾ ਤੂੰ।
ਮਸੀ ਮੈਂ ਕੀ ਕਰਨਾ?
ਸੁੱਖ ਚੁੱਪ ਕਰ, ਸੁੱਖ 2 ਮਿੰਟ ਚੁੱਪ ਕਰ। ਤੂੰ ਕਮੇਟੀ ਪਾਈ ਸੀ? 10 ਰੁਪਏ ਪਾਈ ਸੀ ਤੂੰ ਇੱਕ ਵੀ?
ਮੈਂ ਮੇਰੇ ਪਾਪਾ ਨੇ ਪਾਏ ਸੀ ਪੈਸੇ।
ਕਿਹਦੇ ਕਿਹਦੇ 10 ਰੁਪਏ ਸੀ ਦੱਸੋ ਮੈਨੂੰ ਤਾਂ।
ਮੇਰੇ ਪਾਪਾ ਨੇ ਪਾਏ ਸੀ, ਮੈਂ ਪਾਏ ਸੀ, ਮੈਂ ਸੁੱਖੇ ਨੂੰ 20 ਰੁਪਏ ਦੇ ਦਿੱਤੇ।
ਹਾਂ, ਸਾਰੇ ਕਿਹਦੇ ਕਿਹਦੇ ਪੈਸੇ ਸੀ ਮੈਨੂੰ ਦੱਸ ਪਹਿਲਾਂ।
ਮੰਮੀ ਮੰਮੀ ਮੇਰੇ ਕੋਲ ਕੱਲ ਨਿੱਕੀ ਨਾ ਉਹਦੇ ਆਇਆ ਸੋਨੀ ਮੈਂ ਕਦੀ ਤੇ ਹੁਸਨ ਦੀ ਤੇ
ਐਵੇਂ
ਬਸ
ਫਿਰ
ਚਾਰਾਂ ਜਣੇ ਯਾਰ, ਮੈਂ ਇਹਨਾਂ
ਆਪਦੇ
ਜਿੰਨਾਂ ਨੂੰ ਦਿੱਤੇ ਸੀ ਉਹਨਾਂ ਨੂੰ।
ਨੂੰ ਫੜਾ ਦੇ ਪੈਸੇ
ਆਪਦੇ ਪਾਪਾ ਵਾਲੇ ਤਾਂ ਪੈਸੇ ਪਹਿਲਾਂ ਹੀ ਖਾ ਗਈ ਇਹ, ਮੰਮੀ ਡੈਡੀ ਵਾਲੇ ਪੈਸੇ ਪਹਿਲਾਂ।
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਵੀ ਕਮੇਟੀ ਕਿਹਦੀ ਕਿਹਦੀ ਸੀਗੀ।
ਹੂੰ।
ਹੁਸਨ ਦੀ।
ਨਵੂ ਦੀ ਕਮੇਟੀ ਸੀਗੀ ਵਿੱਚ 1000 ਰੁਪਏ?
ਹਾਂ।
ਇਹਨੇ ਤਾਂ ਆਪਦੇ ਊਂ ਦਿਖਾਵਾ ਕਰਤਾ ਵੀ ਮੈਂ ਪਾਏ ਆ।
ਐਵੇਂ
ਹਾਂ ਦੀਦੀ,
ਨਹੀਂ,
ਦਿਖਾਵਾ ਕਰਤਾ,
ਕੀ ਪਤਾ
ਜੇ ਚ ਸੀਗੀ ਨਵੂ ਦੀ,
ਪਾਇਆ ਪੈਸੇ।
ਕਿਹਦੇ ਸੀ।
ਇਹਦੀ ਕਮੇਟੀ 20 ਰੁਪਏ ਸੀ ਤੇਰੀ ਵਿੱਚ?
ਨਹੀਂ ਨਹੀਂ, 10 10 ਰੁਪਏ ਸੀ ਉਹ ਤਾਂ।
ਮੇਰੇ ਪਾਪਾ ਨੇ ਪੈਸੇ ਪਾਏ, ਪਾਪਾ ਦਾ ਅਕਾਊਂਟ ਲਾਇਆ ਸੀਗਾ ਮੇਰੇ ਤੇ।
ਅੰਮੇ 10 ਰੁਪਏ ਸੀ, ਮੈਂ ਆ ਮੇਰੇ ਹੱਥਾਂ ਚ ਆਏ ਸੀ ਨਾ ਪੈਸੇ ਉਹ।
ਤੇ ਪੈਸੇ ਤੂੰ 20 ਰੁਪਏ ਮੰਗੀ ਜਾਂਦੀ, ਕਮੇਟੀ ਤੂੰ ਇੱਕ ਪਾਈ 10 ਰੁਪਏ ਵਾਲੀ।
ਹਾਂ, ਹੁਣ ਫੇਰ ਆਪਦਾ ਹੀ ਸੋਚੀ ਜਾਂਦੀ ਆ ਜਿਨ੍ਹਾਂ ਦੇ ਬਾਕੀਆਂ ਦੇ ਪੈਸੇ ਗਏ ਵੇ ਆ।
ਮੇਰੇ ਪਾਪਾ ਨੇ ਵੀ ਪਾਇਆ ਪੈਸੇ।
ਵੀ ਮੇਰੇ 20 ਰੁਪਏ ਦਓ ਤੇ ਮੈਂ ਜਾਵਾਂ ਤਿੱਤਰ ਹੋਵਾਂ
ਹਾਂ,
ਤੇ
ਦੂਰ ਦੂਰ।
ਵੀ 20 ਹੋਰ ਕਢਾ ਲਾ।
ਮੈਂ ਤੁਹਾਨੂੰ ਕਦੇ ਕਿਹਾ ਮੇਰੇ ਵੀਰ ਤੇ ਦੋ?
ਕਹੀ ਤਾਂ ਜਾਣੇ ਮੈਨੂੰ 20 ਰੁਪਏ ਦਓ।
ਕਹੀ ਤਾਂ ਜਾਂਦੀ ਆ।
4.5, 40 ਰੁਪਏ ਉਨੀ ਰੁਪਏ ਬਣਾ ਦੇ।
ਨਹੀਂ, ਇਹ ਤਾਂ ਗਲਤ ਗੱਲ ਆਪਾਂ ਹਨਾ ਕਮੇਟੀਆਂ ਕੱਲ ਨੂੰ ਵੱਡੀਆਂ ਕਮੇਟੀਆਂ ਵੀ ਪਾਉਣੀਆਂ ਤੁਸੀਂ 100 100, 200 200 ਵਾਲੀਆਂ, ਫਿਰ ਹੋਰ ਵੱਡੀਆਂ ਚੱਲਣਗੀਆਂ 1000 ਵਾਲੀਆਂ।
ਗਲਤ ਗੱਲ ਆ ਨਾ ਉਹ, ਇਹਨਾਂ ਇਹਨਾਂ ਚੀਜ਼ਾਂ ਦਾ ਕੁਛ ਨਹੀਂ ਰੱਖਿਆ। ਹਾਂ,
ਫਿਰ ਇੱਕ ਬੰਦਾ ਖਾ ਕੇ ਤੇ ਦੂਜੇ ਨੂੰ ਕਹਿ ਦੋ ਵੀ ਭੁੱਲ ਜਾਵੇ 6 ਮਹੀਨੇ ਬਾਅਦ।
ਇਹ ਅੱਜ ਦੇਖੋ ਖਾ ਰਹੀ ਹੈ ਕਮੇਟੀਆਂ ਕੁੜੀ।
ਜੇ ਤੁਹਾਨੂੰ ਆਉਂਦੇ ਸੀ ਮੈਂ ਉਦੋਂ ਬੋਲਦੀ ਤਾਂ ਹੁਣ ਬੋਲਣ ਦੀ ਕੀ ਜ਼ਰੂਰਤ ਆ?
ਇਨ ਫਿਊਚਰ ਇਹਦੇ ਕੋਲ ਕਮੇਟੀ ਨਾ ਹੀ ਪਾਇਓ ਕੋਈ।
ਤੇ ਤੂੰ ਹੀ ਆਈ ਆ ਸਾਡੇ ਕੋਲ ਤਾਂ ਹਨਾ ਵੀ ਪੈਸੇ ਦੋ ਕਮੇਟੀ ਦੇ।
ਹਾਂ,
ਉਹ ਤਾਂ ਤੂੰ ਕਹਿੰਦੀ ਵੀ ਬਈ ਅਸੀਂ ਕਮੇਟੀ ਨਹੀਂ ਭਰਨੀ, ਸਾਡੇ ਪੈਸੇ ਮੋੜ ਦਿਓ ਬਸ, ਅਸੀਂ ਇੱਕ ਭਰ ਕੇ ਹੰਮ ਗਏ ਆ।
ਮੈਂ ਸੁੱਖੇ ਨੂੰ ਕਿਹਾ ਸੀ, ਸੁੱਖੇ ਨੇ ਮੈਨੂੰ ਮੋੜੇ ਨਹੀਂ।
ਪੈਸੇ ਮੈਂ ਤੁਹਾਨੂੰ ਆ
ਸੁੱਖੇ ਨੇ ਝੂਠ ਮੋੜਨ ਨੂੰ ਰਹਿੰਦੇ ਨਾ, ਸਾਡੇ ਘਰੇ ਤੂੰ ਆਇਆ ਨਾ ਪੈਸੇ ਲੈ ਕੇ ਆਇਆ ਏ।
ਮੈਂ ਨੀ ਝੂਠ ਬੋਲਦਾ, ਫਸ ਜਾਣਾ। ਮੈਂ ਗੇਟ 'ਚ ਤੈਨੂੰ 40 ਰੁਪਏ ਫੜਾ ਕੇ ਆਇਆ। ਇਹਦੇ ਨਾਲ ਤਾਂ ਮੰਜੇ ਤੇ ਬੰਨਿਆ ਵਾ ਸੀਗਾ। ਮਾਸੀ ਉਹਦਾ ਪਤਾ ਨਹੀਂ ਕੀ ਬਣਾਈ ਜਾਂਦੀ, ਸਾਗ ਸੂਗ, ਪਤਾ ਨਹੀਂ ਸਬਜੀ ਸੁਬਜੀ।
ਲੈ ਸੁੱਕੇ ਦਾ ਚਾਹ ਦਾ ਸਾਰਾ ਕੁਝ ਸੁੱਕੇ।
ਸਿਆਲਾਂ ਦੇ ਦਿਨ ਹੀ ਸੀਗੇ ਫੇਰ ਤਾਂ। ਸਾਲ ਹੋ ਚੁੱਕਿਆ ਹੈਗਾ, ਹੁਣ ਨਵੰਬਰ ਆ ਚੁੱਕਿਆ, ਦੇਖ ਲਾ।
ਹਾਂ, ਸਾਗ ਹੀ ਬਣਾਉਂਦੇ ਹਾਂ, ਸਾਲ ਹੋ ਗਿਆ ਫਿਰ ਤਾਂ।
ਨਹੀਂ, ਸਿਆਲਾਂ ਦੇ ਨਹੀਂ ਸੀ, ਗਰਮੀ ਦੇ ਸੀਗੇ, ਮੈਨੂੰ ਪਤਾ।
ਗਰਮੀਆਂ 'ਚ ਸਾਗ।
ਹਾਂ ਹਾਂ, ਸਾਗ ਨਹੀਂ ਸੀ ਇੰਨਾ ਤਾਂ ਮੈਂ ਵੀ ਨਹੀਂ ਜਾਣਦਾ।
ਚੱਲ ਕੁਛ ਹੋਰ ਬਣ
ਅੱਗੋਂ ਅਸੀਂ ਕੁਛ ਖਲਾਈ ਜਾਂਦੀ ਸੀ ਗੈਸ ਤੇ।
ਕੁਛ ਬਣਾਉਂਦੀ ਹੋਊਗੀ।
ਚੱਲ ਕੁਛ ਸਬਜ਼ੀ ਵਗੈਰਾ ਬਣਾ ਰਹੀ ਸੀ।
ਹਾਂ।
ਤੇ ਹਨਾ ਰਾਮ ਤਾਂ ਸੀਗਾ ਕੋਠੇ ਦੇ ਪਤੰਗਾਂ ਤੇ।
ਕੋਈ ਹੈ ਤੇਰੇ ਕੋਲ ਬਹਾਨਾ ਹੁਣ ਤੂੰ ਜਿਹੜਾ ਮਾਰਨਾ ਚਾਹੁੰਦੀ ਹੋਵੇ? ਵੇਖੋ ਕਿੱਦਾਂ ਬੈਠੀ ਐ ਇੰਨੇ ਪੈਸੇ ਖਾ ਕੇ ਜਨਤਾ ਦੇ, ਟੌਰ ਨਾਲ ਬੈਠੀ ਸੋਫੇ ਤੇ।
ਆਪਾਂ ਬਹਾਨੇ ਕਦੇ ਮਾਰ ਕਮੇਟੀ ਮੈਂਬਰ ਤੇ ਪੈਸੇ ਖਾ ਕੇ
ਕਮੇਟੀਆਂ ਵਾਲੀ ਟੋਪੀ ਲੈ ਕੇ ਭੱਜ ਗਈ ਚਾਲੀਆਂ ਦੀ।
ਨਵੂ
ਕਮੇਟੀ ਸਕੈਮਰ।
ਆ ਟੋਪੀ ਉਹਨਾਂ ਪੈਸਿਆਂ ਦੀ ਲਿਆਂਦੀ ਹੈ।
ਐਤਕੀ ਫੇਰ ਠੰਡ ਆ, ਹੁਣ ਯਾਦ ਆ ਗਿਆ ਨਾ ਵੀ 10-10 ਰੁਪਏ ਇਕੱਠੇ ਹੋਰ ਕਰੂੰਗੀ ਤੇ 40 ਰੁਪਏ ਹੋਰ ਪਾ ਕੇ ਵਿੱਚ ਅੱਸੀਆਂ ਦੀ ਟੋਪੀ। ਹੁਣ ਸੁੱਖੇ ਦੇ ਨਾਮ ਵੀ ਸੁੱਖੇ ਦੇ 40 ਰੁਪਏ ਸੁੱਖੇ ਦੇ ਲਈ ਪਿਛਲਾ
ਵੀਰੇ ਜੀ,
ਮੈਂ
ਕਮੇਟੀਆਂ ਦੇ।
ਇਹਨੂੰ ਮੈਂ ਗੱਲ ਸੁਣੀ ਆ, ਵਲੌਗ ਕੱਟ ਮੜਾ ਜਾ।
ਮਾਸੀ ਨੂੰ ਤਾਂ ਸੁੱਖੇ ਦੀ ਮਾਸੀ ਸਾਈਡ ਲੈ ਰਹੀ ਆ ਇੱਕ ਹਿਸਾਬ ਦੀ।
ਤੇ ਸਾਈਡ ਹੁਣ ਸੁੱਖਾ ਕਹਿੰਦਾ ਮੈਂ ਫੜਾਏ ਸੁੱਖੇ ਨੂੰ, ਮੈਂ ਕਿਹਾ ਸੀ, ਮੈਂ ਜਾ ਤੂੰ ਤੇਰੇ ਪੈਸੇ।
ਵੀਰੇ, ਸਾਡੇ ਸਕੂਲ 'ਚ ਇੱਕ ਮੁੰਡਾ
ਮਾਸੀ ਸੁੱਖਾ ਸੱਚ
ਹਾਂ,
ਤੈਨੂੰ ਜਾਣਦਾ।
ਬੋਲ ਸਕਦਾ ਹੈ?
ਮੈਨੂੰ
ਹਾਂ, ਟੀਨੇ ਦਾ।
ਮੈਨੂੰ ਨਹੀਂ ਪਤਾ ਗਾ, ਇੰਨਾ ਨਹੀਂ ਪਤਾ ਮੈਂ ਸੁੱਖੇ ਨੂੰ ਝਿੜਕਿਆ ਫਿਰ ਉਹਨੂੰ, ਮੈਂ ਕਿਹਾ ਜਾ, ਮੈਂ ਕਿਹਾ 20 ਦੇ
ਹਾਂ ਜਾਣਦਾ ਹੋਊਗਾ।
ਹਾਂ, ਮੈਨੂੰ ਪਤਾ।
ਪੈਸੇ ਸਭ ਨੂੰ ਮੋੜ ਤੇ ਆ।
ਉਹਨੂੰ ਮੈਂ
ਮੈਂ ਕਦੇ
ਮੈਂ ਕਿਹਾ ਆਪਾਂ ਕਮੇਟੀਆਂ ਨਹੀਂ ਭਰਨੀਆਂ ਮੈਂ
ਦੱਸਦਾ, ਉਹ ਮੇਰਾ ਭਰਾ ਏ।
ਮੈਂ
ਕਿਹਾ।
ਅੱਛਾ,
ਜ਼ਿੰਦਗੀ 'ਚ ਕਦੇ ਏਦਾਂ ਗੱਲਾਂ ਗੁੱਲਾਂ ਦਾ ਝੂਠ ਨਹੀਂ ਬੋਲਿਆ।
ਹਾਂ, ਉਹ ਵੀ ਕਹਿੰਦਾ ਉੱਥੇ ਹਨਾ ਐਂਡ ਵੀ ਆਉਂਦਾ ਹੁਣ ਤੇ ਉੱਥੇ ਵੀ ਆਉਂਦਾ ਹੁੰਦਾ।
ਫਿਰ ਤੈਨੂੰ ਯਾਦ ਕਾਹਤੋਂ ਨਹੀਂ ਆਇਆ ਵੀ ਸੁੱਖਾ ਪੈਸੇ ਲੈ ਗਿਆ?
ਸੁੱਖੇ ਨੇ ਪੈਸੇ ਦਿੱਤੇ, ਮੈਂ ਝੂਠ
ਸਕੂਲੇ ਆਉਂਦਾ ਹੁੰਦਾ,
ਕੀ?
ਬੋਲਿਆ ਹੁੰਦਾ ਮਾਸੀ।
ਉੱਥੇ ਆਉਂਦਾ ਹੁੰਦਾ, ਉੱਥੇ ਸਕੂਲੇ।
ਕਿੱਥੇ? ਨਹੀਂ, ਮੈਂ
ਸਕੂਲੇ ਨਹੀਂ, ਉੱਥੇ ਵੀ ਸੜਕ ਸੁੜਕ ਤੇ।
ਕਿਹੜੀ ਸੜਕ ਤੇ?
ਉੱਥੋਂ ਸਕੂਲ ਵਾਲੀ ਤੇ।
ਸਕੂਲ ਵਾਲੀ ਸੜਕ ਤੇ? ਨਹੀਂ, ਮੈਂ ਤਾਂ ਨਹੀਂ ਗਿਆ ਕਦੇ।
ਲੈ ਉਹ ਕਹਿੰਦਾ ਇੱਥੇ ਆਉਂਦਾ ਹੁੰਦਾ।
ਮੈਂ ਨਹੀਂ ਗਿਆ ਕਦੇ। ਅਰਮਾਨ ਜਾਣਦਾ ਮੈਨੂੰ, ਕਾਲਾ ਆ, ਮੋਟਾ ਜਿਹਾ।
ਹਾਂ, ਅਰਮਾਨ। ਹਾਂ, ਕਾਲਾ, ਹਾਂ ਹਾਂ ਹਾਂ, ਉਹੀ ਆ।
ਹਾਂ,
ਬਲੌਗ ਬਣਾਉਣ ਕਰਨਾ ਵਿੱਚ। ਕੀ ਕਹਿੰਦਾ ਤੂੰ?
ਚੱਲ
ਮੁੰਡਾ ਹੀ ਅਰਮਾਨ ਆ, ਇਹਦਾ ਫਰੈਂਡ।
ਅਰਮਾਨ ਆ ਮੇਰਾ ਫਰੈਂਡ।
ਅੱਛਾ।
ਫਿਕਰ ਕੂੰਜ ਦੀ
ਕੀ ਕਹਿੰਦਾ ਸੀ ਤੈਨੂੰ ਫਿਰ?
ਮੈਨੂੰ ਕਹਿੰਦਾ ਮੈਂ ਤੁਹਾਨੂੰ ਵੇਖਿਆ ਲੱਗਦਾ।
ਅੱਛਾ।
ਮੈਂ ਕਿਹਾ ਮੈਂ ਜੋਨੀ ਦਾ ਭਰਾ ਹਾਂ।
ਅੱਛਾ, ਠੀਕ ਆ।
ਜਿੰਦ ਪਰ
ਤਾਂ ਹੈਗਾ ਹੀ ਆ।
ਹੈਗਾ ਹੈਗਾ। ਚੱਲ ਸਤਿ ਸ੍ਰੀ ਅਕਾਲ ਬੁਲਾਏ ਸਾਰਿਆਂ ਨੂੰ,
ਨਿੱਕੀ ਨੇ ਉਹ ਦੇਖ ਕੇ ਆਓ।
ਨਿੱਕੀ ਨੂੰ ਕਿੱਧਰ?
ਨਮਸਤੇ ਕਰਦੇ ਸਾਰਿਆਂ ਨੂੰ।
ਚੱਲ ਫਿਰ ਵਲੌਗ the and ਕਰਦੇ ਹੁਣ।
ਨਹੀਂ, ਵਲੌਗ ਲੈਣ ਦੀ ਵੇਖ ਕੇ ਆਓ।
ਐਂਡ ਕਰਨਾ ਨਹੀਂ, ਕੋਈ ਨਾ, ਐਂਡ ਕਰ।
ਤੇ ਹੁਣ ਗਾਇਸ, ਅਸੀਂ ਵਲੌਗ the and ਕਰਨ ਜਾ ਰਹੇ ਹਾਂ। ਇਹ ਸਾਰਾ ਮਜ਼ਾਕ ਸੀਗਾ, ਕੁਛ ਨਹੀਂ ਗਾਇਸ, ਕੁਛ ਨਹੀਂ ਸੀਗਾ ਗਾਇਸ, ਐਵੇਂ ਗਾਇਸ ਸੱਚੀ ਘਟਨਾ ਹੈ।
ਮਜ਼ਾਕ ਨਹੀਂ ਸੀ, ਇਹ ਸੱਚੀ ਘਟਨਾ ਸੀ, ਸੱਚੀ ਘਟਨਾ ਸੀ। ਇਹ ਵਲੌਗ ਵਿੱਚ ਮਜ਼ਾਕ ਕੋਈ ਨਹੀਂ ਸੀਗਾ, ਸਾਰੀ ਸੱਚੀ ਗੱਲ ਸੀਗੀ,
ਤੁਸੀਂ ਵਲੌਗ ਸਾਡੇ ਨਾਲ ਕਰ। Thanks for watching. ਜੇ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਤਾਂ ਲਾਈਕ ਸਬਸਕ੍ਰਾਈਬ ਕਰਨਾ।
ਸੱਚੀ ਗੱਲ C ਸਾਰੀ, ਇਹ 'ਚ ਸੱਚੀ ਗੱਲ ਆ, ਕੋਈ ਝੂਠ
Thanks for watching, bye.
ਰੀਅਲ ਗੱਲ ਆ, ਮੈਂ ਦੱਸਦਾ ਤੁਹਾਨੂੰ, ਮੈਂ ਸਾਰਾ ਕੁਛ ਤੁਹਾਨੂੰ ਪਤਾ ਹੀ।
ਨਹੀਂ ਸੀਗਾ, ਰੀਅਲ ਗੱਲ ਸੀਗੀ। ਇਹ ਹੁਣ ਜਾਣ ਬੁੱਝ ਕੇ ਇਦਾਂ ਹੋ ਰਿਹਾ ਹੈਗਾ, ਕੋਈ ਝੂਠ ਨਹੀਂ ਸੀ,
This all is real story.
Comment ਵਿੱਚ ਪੁੱਛ
ਸਾਰੀ
This all is real story.
ਸਾਰਿਆਂ ਨੂੰ, ਸਾਰਿਆਂ ਨੂੰ ਕਮੈਂਟ ਵਿੱਚ
real story,
ਧੱਕਾ ਕਰ ਰਹੇ ਨੇ ਆ ਤਾਂ।
ਪੁੱਛ ਕੌਣ ਸਹੀ ਆ।
ਵੀਰੇ,
this is based on real story.
ਸਾਰਿਆਂ ਨੂੰ ਪੁੱਛ ਕਮੈਂਟ ਵਿੱਚ ਕੌਣ ਸਹੀ ਆ ਤੇ ਕੌਣ ਗਲਤ ਆ।
ਬਾਏ।
ਚਲੋ ਤੁਸੀਂ ਦੱਸੋ।
ਗਾਇਸ, ਤੁਸੀਂ ਕਮੈਂਟ ਕਰੋ ਸੁੱਖਾ ਸਹੀ ਹੈ ਤੇ ਮੈਂ ਸਹੀ ਹਾਂ।
ਸੁੱਖੇ ਦੀ ਵੋਟ ਲੈ।
ਜਿਹਦੀਆਂ ਵੱਧ ਵੋਟਾਂ ਆਈ ਆ, ਆਪਾਂ ਉਹਦਾ ਵੀ ਬਲੌਗ ਜ਼ਰੂਰ ਬਣਾਵਾਂਗੇ। ਜਲਦੀ ਜਲਦੀ ਗਾਇਸ ਕਮੈਂਟ ਕਰੋ, ਵੋਟ ਆਪਾਂ ਪੂਰੀ ਕਰਾਂਗੇ।
ਚਲੋ ਵੀ, ਪਰ ਗੱਲ ਇਹ ਸੱਚੀ ਸੀਗੀ, ਸੱਚੀ ਘਟਨਾ। ਕਮੇਟੀਆਂ ਇਹਨੇ ਪਵਾਈਆਂ ਵੀ ਆ, ਖਾਦੇ ਵੀ ਪੈਸੇ,
ਨਹੀਂ, ਵੋਟ ਆਪਾਂ ਕਮੈਂਟਾਂ 'ਚ ਜੇ ਕਿਸੇ ਨੇ ਵੀ
ਰੀਅਲ ਸਟੋਰੀ ਸੀ, ਰੀਅਲ ਸਟੋਰੀ
ਰੀਅਲ ਸਟੋਰੀ ਸੀ।
ਸੁੱਖਾ ਵੱਧ ਲਿਖਿਆ ਹੋਇਆ, ਆਪਾਂ ਸੁੱਖੇ ਦੀ ਸਪੋਰਟ ਲਵਾਂਗੇ।
ਸੀ, ਮੈਂ ਆਪ ਕਹਿਣਾ ਰੀਅਲ ਸਟੋਰੀ ਸੀ ਆ।
ਜੇ ਕਿਸੇ ਨੇ ਨਵਜੋਤ ਦਾ ਵੱਧ ਲਿਖਿਆ ਹੋਇਆ, ਅਸੀਂ ਨਵਜੋਤ ਦੀ ਵੱਧ।
ਮੈਂ ਤੈਨੂੰ 40 ਰੁਪਏ ਫੜਾਏ ਆ ਗੇਟ 'ਚ ਖੜੇ ਨੂੰ।
ਉਰੇ ਆਓ ਗਾਇਸ, ਤੁਸੀਂ ਕਮੈਂਟਾਂ ਵਿੱਚ ਦੱਸੋ ਵੀ ਸੁੱਖਾ ਜਾਂ ਨਵੀਂ, ਜਿਹੜਾ ਤੁਸੀਂ ਕਮੈਂਟਾਂ ਵਿੱਚ ਵੱਧ ਵੋਟ ਕਰੋਗੇ, ਅਸੀਂ ਉਹਨੂੰ ਹੀ ਕਰਾਂਗੇ। ਹੁਣ ਜਲਦੀ ਜਲਦੀ ਕਮੈਂਟ ਕਰ ਦਿਓ ਸੁੱਖਾ ਜਾਂ ਨਵੂ। ਤੁਸੀਂ ਨਵੂ ਨਾ ਲਿਖੋ, ਨਵਜੋਤ ਕੌਰ ਸਿੱਧੂ ਲਿਖ ਦਿਓ।
ਮੇਰੀ ਗੱਲ ਸੁਣ। ਹੈਲੋ, ਸਪੀਕਰ ਘੱਟ ਚੱਲੀ ਜਾਣਾ ਪਾਪਾ, ਮੈਂ ਸੁਣ।
ਚੱਲ ਚੁੱਪ ਬਸ, Thank you.
Hello.
And ਸਾਰਿਆਂ ਨੇ ਲਾਈਕ ਸਬਸਕ੍ਰਾਈਬ ਕਰਕੇ ਜਾਣਾ ਹੈ ਐਂਡ ਕਮੈਂਟ ਜ਼ਰੂਰ ਕਰਿਓ। Thanks for watching ਸਾਡਾ ਇੰਨਾ ਕੁ ਬਲੌਗ ਦੇਖਣ ਲਈ। Bye bye.